ਬਲਵੀਰ ਸਿੰਘ ਚਾਈਲਡ ਸਪੈਸ਼ਲਿਸਟ ਤੌਰ ਤੇ ਇੱਥੇ ਆਪਣੇ ਗੁਰਾਇਆਂ ਨਗਰ ਦੇ ਵਿੱਚ ਆਪਣਾ ਇੱਕ ਹਸਪੀਟਲ ਜਿਹੜਾ ਸਪੈਸ਼ਲੀ ਲਾਈਫਲਾਈਨ ਚਿਲਡਰਨਸ ਹਸਪੀਟਲ ਤੇ ਜਨਰਲ ਮੈਡੀਕਲ ਹਸਪੀਟਲ ਜਿਹੜਾ ਅਸੀਂ ਸ਼ੁਰੂ ਕੀਤਾ ਹੈ ਉੱਥੇ ਮੈਂ ਇਨਚਾਰਜ ਤੌਰ ਤੇ ਕੰਮ ਕਰ ਰਿਹਾ ਮੈਂ ਬੱਚਿਆਂ ਦਾ ਅ ਸਪੈਸ਼ਲਿਸਟ ਜਿਸ ਨੇ 40 ਸਾਲ ਲਗਾਤਾਰ ਕੰਮ ਕੀਤਾ ਐਜ਼ ਅ ਸਪੈਸ਼ਲਿਸਟ ਪਹਿਲਾਂ ਸਭ ਤੋਂ 20 ਸਾਲ ਲਗਾਤਾਰ ਸਿਵਲ ਹਸਪਤਲ ਚੰਦਰ ਵਿੱਚ ਆਪਣੇ ਬੱਚਿਆਂ ਦੇ ਡਿਪਾਰਟਮੈਂਟ ਦੇ ਹੈਡ ਦੇ ਤੌਰ ਤੇ ਲਗਾਤਾਰ ਸੇਵਾਵਾਂ ਦਿੱਤੀਆਂ ਹਨ ਜਿਨ੍ਹਾਂ ਦੇ ਵਿੱਚ ਮੈਨੂੰ ਬਹੁਤ ਸਾਰੇ ਸੇਵਾ ਦੇ ਕਰਕੇ ਮਤਲਬ ਕੋਈ ਸਰਕਾਰ ਵੱਲੋਂ ਆਵਾਡ ਮਿਲੇ ਮੈਡਮ ਲక్ష్ਮੀ ਕਾਂਚਾਵਲਾ ਜਿਹੜੀ ਸਰ ਮੈਨਸਰੀ ਉਹਨਾਂ ਨੇ ਬਹੁਤ ਅਪਰੀਸ਼ੀਏਟ ਕੀਤਾ ਉਸ ਤੋਂ ਬਾਅਦ ਮੈਂ ਸਿਵਲ ਸਰਜਨ ਦੀ ਪੋਸਟ ਤੇ 1200 ਦੀ ਕਪੂਰਤਲਾ ਰਿਆਣਾ ਚਾਚ ਸਾਹਿਬ ਤੇ ਉੱਥੇ ਵੀ ਬਹੁਤ ਸਾਰੇ ਜਿਹੜੇ ਬਹੁਤ ਪਹਿਲੇ ਨੰਬਰ ਤੇ ਅਸੀਂ ਸਾਰਾ ਮੇਸ਼ਾ ਪੰਜਾਬ ਰੱਖਿਆ ਤੇ ਉਸ ਤੋਂ ਬਾਅਦ ਰਿਟਾਇਰਮੈਂਟ ਤੋਂ ਬਾਅਦ ਮੈਂ ਆਪਣੀਆਂ ਸਵਾਮਾਂ ਪਰੋਫੈਸਰ ਟੌਪ ਕੇ ਆਪਣੇ ਮੈਡੀਕਲ ਕਾਲਜ ਪਿੰਚ ਵਿੱਚ ਬੱਚਿਆਂ ਦੇ ਡਿਪਾਰਟਮੈਂਟ ਦੇ ਵਿੱਚ ਤੇ ਟੀਚਿੰਗ ਵੀ ਔਰ ਕਲੀਨिकल ਵਰਕ ਹਸਪੀਟਲ ਦਾ ਬੱਚਿਆਂ ਦੇ ਡਿਪਾਰਟਮੈਂਟ ਦੇ ਆ ਹਰ ਕਿਸਮ ਦੀਆਂ ਐਮਰਜੈਂਸੀਜ਼ ਛੋਟੇ ਬੱਚੇ ਨਿਓਨੇਟਸ ਦੀਆਂ ਤੇ ਵੱਡੇ ਬੱਚਿਆਂ ਦੀਆਂ ਸਾਰੀਆਂ ਜਿਸ ਤਰ੍ਹਾਂ ਸਪੈਸ਼ਲੀ ਡੈਂਗੂ ਦੀ ਗੱਲ ਕਰੀਏ ਤਾਂ ਡੈਂਗੂ ਦੇ ਫੀਲਡ ਦੇ ਵਿੱਚ ਤਾਂ ਮੈਂ ਬਹੁਤ ਹੀ ਜਿਆਦਾ ਕੰਮ ਕੀਤਾ ਸਿਵਲ ਹਸਪਤਲ ਦੇ ਵਿੱਚ 2010 ਦੇ ਵਿੱਚ ਡੈਂਗੂ ਦੀ ਬਿਮਾਰੀ ਬਹੁਤ ਧਿਆਨ ਦੇ ਗ੍ਰੂਪ ਲੱਗੀ ਸੀ ਜਿਹਦੇ ਵਿੱਚ ਉਸ ਟਾਈਮ ਦੇ ਹੈਲਥ ਨਰਸ ਮੈਡਮ ਲక్ష్ਮੀ ਕਾਂਤ ਚਾਵਲਾ ਇੱਥੇ ਹੈ ਦਿੱਲੀ ਉਹ ਵੀ ਸੁਪਰਵਾਈਜ਼ਨ ਆਉਂ ਆ ਕੇ ਕਰਦੇ ਸੀ ਤੇ ਮੈਂ ਉਸ ਹਸਪਤਲ ਦਾ ਉਸ ਟਾਈਮ ਤੇ ਇਸ ਮਹਿਮੇ ਦਾ ਇੰਚਾਰਜ ਤੌਰ ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਤਕਰੀਬਨ ਉੱਥੇ ਸੀ ਕੱਲੇ ਡੈਂਗੂ ਤੇ 10000 ਪੇਸ਼ੈਂਟ ਜਿਹੜੇ ਨੇ ਉਹ ਅਸੀਂ ਟ੍ਰੀਟ ਕੀਤੇ ਜਿਨ੍ਹਾਂ ਚੋਂ ਤਕਰੀਬਨ 1200 ਬੱਚੇ ਸੀ ਉਹ ਜਿਹੜੇ ਬਹੁਤ ਸੀਰੀਅਸ ਕੰਡੀਸ਼ਨ ਚ ਆਉਂਦੇ ਸੀ ਉਹਨਾਂ ਲਈ ਅਸੀਂ ਸਾਰੇ ਜਿਨ੍ਹਾਂ ਤੋਂ ਜਿਹੜੇ ਇਹ ਪੀਸੀਆਂ ਮਸ਼ੀਨਾਂ ਡੈਂਗੂ ਦੇ ਵਿੱਚ ਸੈਲ ਫਲੇਟਡ ਕੱਟ ਆਉਂਦੇ ਨੇ ਜਿਹੜਾ ਉਹਨਾਂ ਨੂੰ ਬੜਾ ਕੇ ਤਾਉਣ ਦਾ ਸਾਰਾ ਇਤਿਮਾਮ ਕੀਤਾ ਇੱਕ ਵੀ ਪੇਸ਼ੈਂਟ ਦੀ ਅਸੀਂ ਕੋਈ ਡੈਥ ਨਹੀਂ ਹੋ ਸਕੀ ਤੇ ਬਹੁਤ ਸਾਰਾ ਜੋ ਕੰਮ ਤੋਂ ਬਾਅਦ ਬਹੁਤ ਸਾਰੇ ਸਟੇਟ ਲੈਵਲ ਤੇ ਅਵਾਰਡ ਮਿਲੇ ਪਹਿਲਾਂ ਵੀ ਮੈਨੂੰ ਗੋਡ ਮੈਡਲ ਮਿਲਿਆ ਹੋਇਆ ਹੈ ਇਸ ਕਰਕੇ ਹੈਲਥ ਸਰਵਸ ਜਿਹੜੀਆਂ ਬੈਸਟ ਤਰੀਕੇ ਦੀਆਂ ਦਿੱਤੀਆਂ ਜਾ ਸਕਣ ਤੇ ਹੁਣ ਮੈਂ ਮੈਡੀਕਲ ਕਾਲਜ ਵਿੱਚ 11 ਸਾਲ ਆਪਣੀ ਸੇਵਾ ਦੇਣ ਤੋਂ ਬਾਅਦ ਕੋ ਰਿਟਾਇਰਮੈਂਟ ਹੋਈ ਹੈ ਪਿਛਲੇ ਲਾਸਟ 31 ਅਗਸਤ ਨੂੰ ਉਸ ਤੋਂ ਬਾਅਦ ਮੈਂ ਆਪਣੇ ਗੁਰਾਇਆਂ ਨਗਰ ਦੇ ਵਿੱਚ ਗੁਰਾਇਆਂ ਚਾਰ ਦੇ ਵਿੱਚ ਆਪਣਾ ਜਿਹੜਾ ਕਲੀਨਿਕ ਖੋਲ੍ਹਿਆ ਲਾਈਫਲਾਈਨ ਚਿਲड्रन ਹਾਸਪਿਟਲ ਤੇ ਜਨਰਲ ਮੈਡੀਕਲ ਹਸਪੀਟਲ ਉਹਦੇ ਵਿੱਚ ਡਾਕਟਰ ਅਮਰਪ੍ਰੀਤ ਵਰਗੀ ਮੇਰਾ ਸਾਥੀ ਹੈ ਜਿਹੜੇ ਕਿ ਮੈਡੀਕਲ ਸਪੈਸ਼ਲਿਸਟ ਨੇ ਜਿਨ੍ਹਾਂ ਨੇ ਮੈਕਸ ਹਸਪੀਟਲ ਚੰਡੀਗੜ੍ਹ 40ਸ ਹਸਪੀਟਲ ਲੁਧਿਆਣਾ ਦੇ ਵਿੱਚ ਆਰ ਐਮਓ ਤੌਰ ਤੇ ਵੀ ਕੰਮ ਕੀਤਾ ਹੈ ਕਿ ਉਹ ਵੀ ਜਿਹੜੇ ਡੈਂਗੂ ਦੇ ਪੇਸ਼ੈਂਟ ਇੱਥੇ ਟ੍ਰੀਟ ਕਰਨਗੇ ਤੇ ਮੈਂ ਸਾਰੇ ਬੱਚਿਆਂ ਦਾ ਇੱਥੇ ਇਲਾਜ ਕੀਤਾ ਜਾਏਗਾ ਨਿਊ ਬਰਨ ਬੱਚਿਆਂ ਦਾ ਕੀਤਾ ਜਾਏਗਾ ਤੇ ਵੱਡੇ ਵੀ ਜਿਹੜੇ ਨੇ ਉਹਨਾਂ ਦਾ ਵੀ ਇੱਥੇ ਕੀਤਾ ਜਾਏਗਾ ਤੇ ਅੱਜ ਕੱਲ ਜਿਵੇਂ ਮੌਸਮ ਵੀ ਇਸ ਤਰ੍ਹਾਂ ਦਾ ਕਿ ਡੈਂਗੂ ਕਾਫੀ ਫੈਲ ਰਿਹਾ 10 ਤੋਂ 30 ਡਿਗਰੀਜ਼ ਟੈਂਪਰੇਚਰ ਹੋਵੇ 60% ਤੋਂ ਉੱਪਰ ਹਿਊਮਿਡਿਟੀ ਹੋਵੇ ਇਸ ਤਰ੍ਹਾਂ ਦਾ ਜਿਹੜਾ ਮੌਸਮ ਹੁੰਦਾ ਹੈ ਕਿ ਉਸ ਨੂੰ ਡੈਂਗੂ ਦਾ ਫੈਲਣ ਦਾ ਜਿਹੜਾ ਖਤਰਾ ਬਹੁਤ ਜ਼ਿਆਦਾ ਰਹਾ ਜਾਂਦਾ ਤੇ ਆ ਜਿਹੜੇ ਹੂੰ 2 ਮਹੀਨੇ ਘਟੋ-ਘਟ ਇਸੇ ਤਰ੍ਹਾਂ ਰਹਿਣਗੇ ਤੇ ਇਹਦੇ ਵਿੱਚ ਬਹੁਤ ਸਾਰੀਆਂ ਆਪਾਂ ਨੂੰ ਡੈਂਗੂ ਨੂੰ ਬਚਾਉ ਡੈਂਗੂ ਤੋਂ ਬਚਣ ਲਈ ਪ੍ਰੀਕਾਉਸ਼ਨਸ ਰੱਖਣ ਦੀ ਲੋੜ ਹੈ ਜਿਸ ਤਰ੍ਹਾਂ ਆਪਣੇ ਘਰਾਂ ਦੇ ਵਿੱਚ ਗਮਲਿਆਂ ਦੇ ਵਿੱਚ ਟਾਇਰਾਂ ਦੇ ਕੋਠੇ ਦੇ ਪਏ ਹੁੰਦੇ ਨਾਮ ਤੋਂ ਤੇ ਉਹਨਾਂ 'ਚ ਪਾਣੀ ਜਮ੍ਹਾਂ ਹੋ ਜਾਂਦਾ ਹੈ ਪਾਣੀ ਜਮ੍ਹਾਂ ਨਹੀਂ ਹੋਣਾ ਕਿਉਂਕਿ ਡੈਂਗੂ ਨੂੰ ਮੱਛੀ ਜਿਹੜਾ ਉਹ ਸਾਰ ਪਾਣੀ ਤੇ ਹੀ ਬੈਠਦਾ ਤੇ ਫਲਰਿਸ਼ ਹੁੰਦਾ ਉਸ ਤੋਂ ਬਾਅਦ ਬਰੀਡਿੰਗ ਤੋਂ ਬਾਅਦ ਫਿਰ ਉਹ ਜਦੋਂ ਲੜਦਾ ਤੇ ਉਹ ਸ਼ਾਮ ਨੂੰ ਤੇ ਸਵੇਰੇ ਜ਼ਿਆਦਾ ਚਾਂਸ ਹੁੰਦੇ ਨੇ ਜਦੋਂ ਟੈਂਪਰੇਚਰ ਜਿਹੜਾ ਗਰਮੀ ਨਹੀਂ ਹੁੰਦੀ ਕੋਈ ਮਾਸੂਮ ਠੰਡਾ ਹੁੰਦਾ ਉਸ ਟਾਈਮ ਤੇ ਜ਼ਿਆਦਾ ਬਾਈਟ ਕਰਦਾ ਤੇ ਆਪਾਂ ਨੂੰ ਤੇ ਬਚਾ ਲਏ ਜਿਸ ਤਰ੍ਹਾਂ ਮਛਰ ਦਾਣੀਆਂ ਤੇ ਹੋਰ ਸਾਰਾ ਇੰਤਜ਼ਾਮ ਤੇ ਆਪਾਂ ਮਛਰ ਤੋਂ ਕਰਨਾ ਹੀ ਹੁੰਦਾ ਉਸ ਦੇ ਨਾਲ ਨਾਲ ਕੁਝ ਆਪਾਂ ਨੂੰ ਜੇ ਪਾਣੀ ਨਾ ਇਕੱਠਾ ਹੋਵੇ ਤੇ ਆਪਣੇ ਆਪ ਨੂੰ ਪੂਰੇ ਕੱਪੜੇ ਸਰੀਰ ਤੇ ਪਾ ਕੇ ਰੱਖੀ ਆਪਣੇ ਬੱਚਿਆਂ ਨੂੰ ਵੀ ਸਾਰੇ ਕੱਪੜੇ ਕੰਪਲੀਟ ਸਿਰ ਤੋਂ ਲੈ ਕੇ ਪੈਰਾਂ ਤੱਕ ਜਿਹੜਾ ਨਾ ਕਵਰਡ ਹੋਣਾ ਚਾਹੀਦਾ ਤੇ ਘਰਾਂ ਚ ਵੀ ਆਪਾਂ ਪੂਰਾ ਮੱਛਰ ਤੋਂ ਬਚਾਅ ਕਰਨਾ ਚਾਹੀਦਾ ਅਗਰ ਜਰਾ ਵੀ ਬੁਖਾਰ ਦੇ ਲੱਛਣ ਹੈ ਜਿਵੇਂ ਕਿ ਇਸ ਬੁਖਾਰ ਦੇ ਵਿੱਚ ਤੁਹਾਡਾ ਸਿਰ ਦੁਖੇਗਾ ਉਲਟੀਆਂ ਆਵਾਂਗੀਆਂ ਸਰੀਰ ਚ ਦਰਦਾਂ ਬਹੁਤ ਹੋਣਦੀਆਂ ਲੱਤਾਂ ਬਾਹਾਂ ਬਹੁਤ ਦੁਖਣਦੀਆਂ ਤੇ ਬੁਖਾਰ ਹੋਏਗਾ ਸਟਨਲੀ ਹਾਈ ਗ੍ਰੇਡ ਟੈਂਪਰੇਚਰ ਹੋ ਜਾਂਦਾ ਜਿਹੜਾ ਕਿ 4-5 ਦਿਨ ਪਹਿਲਾਂ ਬੁਖਾਰ ਚੱਲਦਾ ਫਿਰ ਉਹ ਇੱਕਦਮ ਜਿਹੜੇ ਉਹਦੇ ਵਿੱਚ ਬਲੱਡ ਦੇ ਜਿਹੜੇ ਸੈੱਲ ਨੇ ਪਲੇਟਲੇਟ ਨੇ ਉਹ ਘਟ ਜਾਂਦੇ ਨੇ ਤੇ ਘਟਣ ਕਰਕੇ ਫਿਰ ਬੱਚਾ ਸੀਰੀਅਸ ਹੋ ਜਾਂਦਾ ਤੇ ਉਹਦੇ ਨਾਲ ਕਈ ਵਾਰੀ ਬਲੀਡਿੰਗ ਹੋ ਜਾਂਦੀ ਹੈ ਕਈ ਵਾਰੀ ਸੋਜ ਪੈ ਜਾਂਦੀ ਹੈ ਸਰੀਰ ਤੇ ਫਿਰ ਉਹ ਫਿਰ ਰੈਗੂਲਰ ਜਿਹੜਾ ਚੈੱਕਅਪ ਕਰਨ ਲਈ ਉਹ ਇੱਥੇ ਆਉ ਸਾਡੇ ਕੋਲ ਅਸੀਂ ਸਾਰਾ ਬਲੱਡ ਦੇ ਟੈਸਟ ਕਰਕੇ ਸਾਰਾ ਕੁਝ ਅਸੀਂ ਦੇਖ ਲੈਨੇ ਆ ਤੇ ਜੇ ਬਹੁਤ ਜਲਦੀ ਇਹਦਾ ਪਕੜਿਆ ਹੈ ਨਜਾਰੇ ਡੈਂਗੂ ਦੇ ਮਰੀਜ਼ਾਂ ਦਾ ਇਲਾਜ ਬਹੁਤ ਸੌਖੇ ਤਰੀਕੇ ਨਾਲ ਇੱਥੇ ਅਸੀਂ ਕਰ ਸਕਦੇ ਹਾਂ ਤੇ ਜੇ ਉਹ ਬਹੁਤ ਸੈੱਲ ਘਟ ਰਹੇ ਨੇ ਫਿਰ ਉਹ ਸੈੱਲ ਦਾ ਇੰਸਟੈਂਟ ਕੀਤਾ ਜਾਏ ਸੋ ਮੇਰੀ ਅੱਜ ਦੀ ਜਿਹੜੀ ਆਮ ਜਨਤਾ ਨੂੰ ਹਦਾਇਤ ਹੈ ਇਹ ਇੱਕ ਤੇ ਡੈਂਗੂ ਤੋਂ ਬਚਾਅ ਰੱਖੋ ਦੂਸਰਾ ਅਗਰ ਬੁਖਾਰ ਜਾ ਕੇ ਹੁੰਦਾ ਹੈ ਤਾਂ ਇੱਕਦਮ ਆ ਕੇ ਇੱਥੇ ਡਾਕਟਰ ਕੋਲ ਮੁਚਾ ਕਰਾਓ ਤੇ ਆਪਣਾ ਦੇਖੋ ਕਿ ਇਹ ਟੈਸਟ ਜਿਹੜੇ ਨੇ ਪਹਿਲੇ 1-2 ਦਿਨਾਂ ਚ ਹੀ ਪਤਾ ਲੱਗ ਜਾਂਦਾ ਕਿ ਡੈਂਗੂ ਹੈ ਕਿ ਜਾਂ ਆਮ ਬੁਖਾਰ ਹੈ ਤੇ ਉਹਦਾ ਰਾਜ ਜਿਹੜਾ ਇਮੀਡੀਏਟਲੀ ਜੇ ਹੋ ਜੇ ਤਾਂ ਇੱਕਦਮ ਜਿਹੜਾ ਬੱਚਾ ਵੀ ਵੱਡਾ ਵੀ ਜਿਹਨੂੰ ਵੀ ਹੋਇਆ ਉਹ ਸਾਰੇ ਠੀਕ ਹੋ ਜਾਣਗੇ ਸੋ ਇਹ ਮੇਰੀ ਇੱਕ ਆਮ ਜਨਤਾ ਨੂੰ ਮਤਲਬ ਮੇਰਾ ਇੱਕ ਸੁਨੇਹਾ ਹੈ ਕਰਤਾਰਪੁਰ ਤੁਹਾਡੇ ਇੱਥੇ ਹਰ ਕਿਸਮ ਦੀਆਂ ਹੈਲਥ ਸਰਵਿਸਿਜ਼ ਅਸੀਂ ਦੇ ਲਈ ਤਿਆਰ ਬੈਠੀਆਂ ਤੁਹਾਡੀ ਸੇਵਾ ਚ ਆਪਣਾ ਹਸਪੀਟਲ ਹੈਗਾ ਜੀ ਆਪਣੇ ਮੰਡੀ ਗੇਟ ਤੇ ਬਿਲਕੁਲ ਸਾਹਮਣੇ 메ਨ ਬਜ਼ਾਰ ਜਿਹੜਾ ਬੜਾ ਪਿੰਡ ਰੋਡ ਹੈ ਇਹਦੇ ਤੇ ਪੰਜਾਬ ਨੈਸ਼ਨਲ ਬੈਂਕ ਦੇ ਨਾਲ ਹੈ ਬਿਲਕੁਲ ਮੰਡੀ ਗੇਟ ਦੇ ਸਾਹਮਣੇ ਹੈ ਗੁਰਾਇਆਂ ਦੇ ਵਿੱਚ ਲਾਈਫ ਲਾਈਨ ਚਿਲਡਰਨਸ ਹਸਪੀਟਲ ਤੇ ਜਨਰਲ ਮੈਡੀਕਲ ਹਸਪੀਟਲ ਇਹ ਇੱਥੇ ਐਸੋ ਦੇ ਨਾਲ ਕਿਸਮ ਦੀ ਸੇਵਾ ਜਿਹੜੀ ਉਹ ਦਿੱਤੀ ਜਾਂਦੀ ਤੇ ਆਮ ਜਨਤਾ ਨੂੰ ਇਹ ਸੂਚਿਤ ਕੀਤਾ ਜਾਂਦਾ ਹੈ ਕਿ ਉਹ ਆ ਕੇ ਆਪਣੇ ਇਹਨਾਂ ਚੀਚਾਂ ਤੋਂ ਇਹਨਾਂ ਬਿਮਾਰੀਆਂ ਤੋਂ ਆਪਣਾ ਹਰ ਵੇਲੇ 라 ਇਤਰਾਸ ਰਹੇ ਨੇ ਓਪੀਡੀ ਜਿਹੜੀ ਹੈ ਉਸ ਵੇਲੇ 9 ਵਜੇ ਤੋਂ ਲੈ ਕੇ ਸ਼ਾਮੀ 7 ਵਜੇ ਤੱਕ ਕੋਈ ਤੇ ਇਸ ਤੋਂ ਲਾਵਾ ਐਮਰਜੈਂਸੀ ਤੇ ਟੈਸਟ ਵਗੈਰਾ ਸਾਰੇ ਉਹ ਬੱਚਿਆਂ ਦਾ ਲਾਇਸੈਂਸ ਬੱਚਿਆਂ ਦਾ ਲਾਇਸੈਂਸ ਕਿ ਸਰਕੂ ਜਿੱਥੇ ਅਵੇਲੇਬਲ ਜਦੋਂ ਮਰਜ਼ੀ ਆਉਂਦੇ ਤੇ ਅਸੀਂ जारी ਕਰਦੇ ਗਰੁੱਪ ਸੇਵਾ ਹੈ ਤੁਹਾਡੀ ਸੇਵਾ ਵਰਕੇ